ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ ਯੂਪੀ ਦੇ ਵਿੱਚ ਇੱਕ ਫਾਰਮ ਹਾਊਸ ਤੇ ਬੈਠੇ ਹਾਂ ਜੀ। ਆਪਣੇ ਨਾਲ ਬਾਈ ਹਰਪ੍ਰੀਤ ਸਿੰਘ ਜੋਨੀ ਬੈਠੇ ਆ। ਬਾਈ ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ।
ਤੇ ਬਾਈ ਹੁਣੇ ਜੇ ਮੈਂ ਗੱਲ ਦੱਸਾਂ ਤਾਂ ਆਪਾਂ ਬਚਪਨ ਦੇ ਵਿੱਚ ਹੀ ਮਿਹਦੇਆਣਾ ਸਾਹਿਬ ਗੁਰਦੁਆਰਾ ਸੁਣਿਆ ਵੀ ਹੈ, ਸਭ ਨੇ ਦੇਖਿਆ ਵੀ ਆ। ਤੇ ਕਿਉਂਕਿ ਉੱਥੇ ਆਪਾਂ ਕਹਿੰਦੇ ਹੁੰਦੇ ਸੀ, ਆਪਾਂ ਨਿੱਕੇ ਹੁੰਦੇ ਜਾਂਦੇ ਸੀ ਵੀ ਉੱਥੇ ਬੁੱਤ ਬਣੇ ਹੋਏ ਆ ਹਨਾ, ਮੁਸਲਮਾਨਾਂ ਦੇ ਗਲਾਂ 'ਚ ਬੱਚਿਆਂ ਦੇ ਟੁਕੜੇ ਪਾਏ, ਹੋਰ ਤਰ੍ਹਾਂ ਤਰ੍ਹਾਂ ਦੇ ਜਿਵੇਂ ਆਪਣੇ ਮਨਾਂ ਦੇ ਵਿੱਚ ਹਨਾ ਨਿੱਕੇ ਹੁੰਦੇ ਦੇ ਘਰ ਕਰਿਆ। ਤੇ ਬਾਈ ਹੁਣਾਂ ਦੇ ਦਾਦਾ ਜੀ ਦਾ ਨਾਂ ਸੀਗਾ ਸਰਦਾਰ ਜੋਰਾ ਸਿੰਘ, ਉਹਨਾਂ ਨੇ ਉਹ ਬੁੱਤ ਬਣਵਾਏ ਸੀ ਹਨਾ ਬਾਈ ਜੀ।
ਹਾਂਜੀ ਵੀਰ ਜੀ।
ਉਹ ਬਾਈ ਜੀ ਪਹਿਲਾਂ ਤਾਂ ਮੈਂ ਇੱਥੇ ਸ਼ੁਰੂ ਕਰੂੰਗਾ, ਕਿਵੇਂ ਉਹਨਾਂ ਦੇ ਦਾਦਾ ਜੀ ਦੇ ਕਿਵੇਂ ਮਨ 'ਚ ਆਇਆ ਵੀ ਆਪਾਂ ਇਹ ਬਣਵਾਈਏ?
ਅਸੀਂ ਨਾ ਜੀ ਉਹ ਗੁਰਦੁਆਰਾ ਮਿਹਦੇਆਣਾ ਸਾਹਿਬ ਮੇਰੇ ਦਾਦਾ ਜੀ ਨੇ, ਚਲੋ ਮਹਾਰਾਜ ਨੇ ਉਹਨਾਂ ਨੂੰ ਸੇਵਾ ਦਿੱਤੀ, ਉਹਨਾਂ ਨੇ ਸ਼ੁਰੂ ਕੀਤੀ ਸੇਵਾ।
ਹਾਂਜੀ, ਕਰੇ ਕਰਾਵੇ ਆਪੇ ਆਪ, ਮਾਨਸ ਕੀ ਕੁਛ ਨਹੀਂ ਆਤ, ਉਹ ਗੱਲਾਂ ਨਾ।
ਹਾਂਜੀ ਹਾਂਜੀ। ਗੁਰਦੁਆਰਾ ਸਾਹਿਬ ਮਿਹਦੇਆਣਾ ਸਾਹਿਬ ਜਿੱਥੇ ਹੁਣ ਸਰੋਵਰ ਆ, ਉਹਦੇ ਨਾਲ ਇੱਕ ਸਰੋਵਰ ਉੱਥੇ ਸੀਗਾ ਪਹਿਲਾਂ, ਅਤੇ ਦਰੱਖਤ ਸੀਗੇ ਅਤੇ ਇੱਕ ਛੋਟਾ ਜਿਹਾ ਕੋਠੜਾ ਜਿਹਾ ਸੀਗਾ, ਉਹਦੇ 'ਚ ਮਹਾਰਾਜ ਪ੍ਰਕਾਸ਼ ਸੀਗਾ।
ਹਾਂਜੀ ਹਾਂਜੀ ਜੀ ਹਾਂਜੀ।
ਅਤੇ ਇਹ ਮੇਰੇ ਦਾਦਾ ਜੀ ਕਿਤੇ ਉੱਧਰੋਂ ਘੁੰਮਦੇ ਕਿਤੇ ਸਬੱਬ ਬਣਿਆ ਜਾਂਦੇ ਉੱਥੇ ਚਲੇ ਗਏ।
ਅੱਛਾ ਜੀ।
ਅਤੇ ਉੱਥੇ ਚਲੇ ਗਏ, ਜਦੋਂ ਉਹਨਾਂ ਨੇ ਦੇਖਿਆ ਵੀ ਉੱਥੇ ਕਬੂਤਰਾਂ ਦੀਆਂ ਬਿੱਠਾਂ ਹੈਂ ਜੀ, ਉਹ ਕੋਠੇ ਦਾ ਬਹੁਤ ਮਾੜਾ ਹਾਲ ਆ, ਉੱਥੇ ਕੋਈ ਸੰਭਾਲ ਨਹੀਂ ਸੀਗੀ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਮ ਬਜ਼ੁਰਗਾਂ ਨੇ ਮੇਰੇ ਨੇ ਸਾਰੇ ਪਿੰਡ ਦੇ ਕੁਛ ਲੋਕਾਂ ਨੂੰ ਲੈ ਕੇ, ਲੱਖੇ ਦਿਆਂ ਨੂੰ, ਕੁਛ ਆਪਦੇ ਪਰਿਵਾਰ ਦੇ ਭਰਾਵਾਂ ਨੂੰ, ਸਾਰਿਆਂ ਨਾਲ ਬੈਠ ਕੇ ਕਰਿਆ ਕੀਤੀ ਵੀ ਇਸ ਤਰ੍ਹਾਂ ਆਪਾਂ, ਮੈਂ ਉੱਥੇ ਦੇਖ ਕੇ ਆਇਆ ਵੀ ਆਪਾਂ ਇੱਥੇ ਅਖੰਡ ਪਾਠ ਸਾਹਿਬ ਕਰਾਈਏ ਅਤੇ ਨਾਲੇ ਆਪਾਂ ਉਹ ਉਹਨੂੰ ਸਵਾਰੀਏ ਵੀ ਸਾਡੇ ਮਹਾਰਾਜ ਦਾ ਜਿਹੜਾ ਪ੍ਰਕਾਸ਼ ਆ ਉੱਥੇ ਜਿੱਥੇ ਹੋਇਆ ਵਾ।
ਹਾਂਜੀ ਹੂੰ ਹੂੰ ਜੀ। ਤੁਹਾਡੇ ਪਿੰਡ ਤੋਂ ਕਿੰਨੇ ਕਿੰਨਾ ਦੂਰ ਹੈ ਜੀ?
ਚਾਰ ਪੰਜ ਕਿਲੋਮੀਟਰ ਆ ਲੱਖੇ ਤੋਂ।
ਤੁਹਾਡਾ ਪਿੰਡ ਲੱਖਾ, ਜ਼ਿਲ੍ਹਾ ਮੋਗਾ, ਲੁਧਿਆਣਾ ਪੈਂਦਾ, ਬਾਰਡਰ ਜਿਹਾ ਪੈ ਜਾਂਦਾ ਨਾ ਐਂਡ ਜਾਂ।
ਮੇਰਾ ਪਿੰਡ ਲੱਖਾ, ਜ਼ਿਲ੍ਹਾ ਜ਼ਿਲ੍ਹਾ ਲੁਧਿਆਣਾ।
ਹਾਂ ਹਾਂਜੀ ਹਾਂਜੀ, ਚਾਕਰ ਲੱਖਾ।
ਹਾਂਜੀ, ਜਮਾ ਜਮਾ ਇੱਕ ਪਿੰਡ ਚੱਕਰ ਆਉਂਦਾ ਹੈਗਾ, ਉਹ ਸਿਰੇ 'ਤੇ ਹੈਗਾ।
ਹਾਂਜੀ
ਹਾਂਜੀ। ਅਤੇ ਫਿਰ ਬਾਬਾ ਜੀ ਨੇ ਉੱਥੇ ਸਾਰਿਆਂ ਨਾਲ ਮਿਲ ਕੇ ਫਿਰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ, ਫਿਰ ਉੱਥੋਂ ਸਫਾਈ ਕੀਤੀ।
ਹਾਂਜੀ
ਉਸ ਤੋਂ ਬਾਅਦ ਫਿਰ ਕੁਦਰਤ ਵੱਲੋਂ ਹੀ ਉੱਥੇ ਜੁੜ ਗਏ, ਉਹਨਾਂ ਨੇ ਸੇਵਾ ਕਰਨ ਲੱਗ ਗਏ।
ਹੂੰ ਹੂੰ
ਫਿਰ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾਉਣੀ ਸ਼ੁਰੂ ਕਰਤੀ।
ਬਾਈ ਜੀ ਕਿਹੜੇ ਸਾਲ ਦੀ ਗੱਲ ਹੈ?
ਮੈਨੂੰ ਲੱਗਦਾ ਅੱਜ ਤੋਂ ਪੰਜਾਹ ਪੰਜਾਹ ਸਾਲ ਤੋਂ ਜ਼ਿਆਦਾ ਹੋਣਗੇ ਇਸ ਗੱਲ ਨੂੰ, ਅਤੇ ਪੰਜਾਹ ਸੱਠ ਸਾਲ ਦੀ ਦੇ ਨੇੜੇ ਤੇੜੇ।
ਠੀਕ ਹੈ, ਜਦੋਂ ਸ਼ੁਰੂਆਤ ਕਰੀ ਉਹ ਬਣੀ ਤਾਂ ਕਈ ਸਾਲ ਚੱਲਦਾ ਰਿਹਾ ਕੰਮ ਹੈ ਨਾ।
ਹਾਂਜੀ, ਜਦੋਂ ਸ਼ੁਰੂ। ਹਾਂਜੀ ਹਾਂਜੀ ਹਾਂਜੀ, ਚੱਲੀ ਜਾਂਦਾ, ਅੱਜ ਵੀ ਚੱਲੀ ਜਾਂਦਾ ਹੈਗਾ ਗੁਰੂ, ਅੱਜ ਵੀ ਗੁਰੂ ਘਰ ਦੇ ਉੱਥੇ ਸੇਵਾ ਚੱਲੀ ਜਾਂਦੀ ਹੈਗੀ।
ਹਾਂਜੀ, ਅੱਜ ਵੀ ਚੱਲੀ ਜਾਂਦਾ। ਠੀਕ ਹੈ।
ਮੇਰੇ ਤੋਂ ਮੇਰੇ ਮੇਰੇ ਤੋਂ ਛੋਟਾ ਭਰਾ ਬਾਬਾ ਕੁਲਵੰਤ ਸਿੰਘ, ਹੁਣ ਉਹ ਉਹ ਸੇਵਾਦਾਰ।
ਹਾਂਜੀ ਬਾਈ ਤੁਹਾਡੀ ਗੱਲ ਵਿੱਚ ਹੈ, ਜੇ ਦਾਦਾ ਜੀ ਨੇ ਇਹੋ ਜਿਹਾ ਕੰਮ ਕਰਿਆ ਸੀ ਤਾਂ ਪਰਮਾਤਮਾ ਨੇ ਉਹਨਾਂ ਦੀ ਸੇਵਾ ਨੂੰ ਹਨਾ ਭਾਗ ਵੀ ਲਾਇਆ, ਮੰਨ ਲਓ ਉਹਨਾਂ ਨੂੰ ਬਖਸ਼ਿਆ ਵੀ ਬਹੁਤ ਕੁਛ ਹੈ ਨਾ।
ਹਾਂਜੀ। ਹਾਂ,
ਜੇ ਆਪਾਂ ਗੱਲ ਕਰੀਏ ਤਾਂ ਅੱਜ ਆਪਾਂ ਇੱਥੇ ਯੂਪੀ ਧਰਤੀ 'ਤੇ ਬੈਠੇ ਹਾਂ, ਅੱਜ ਤੁਹਾਡਾ ਸਭ ਤੋਂ ਵੱਡਾ ਫਾਰਮ ਹਾਊਸ ਤੁਹਾਡਾ, ਇੱਥੇ ਹਰ ਤਰ੍ਹਾਂ ਦੇ ਬਾਗ, ਕਿਹੜੇ ਕਿਹੜੇ ਬਾਗ ਲੱਗੇ ਬਾਈ?
ਬਹੁਤ ਕੁਛ। ਇੱਥੇ ਲੀਚੀ ਆ, ਅਮਰੂਦ ਆ, ਹੈਂ ਹੁਣ ਨਿੰਬੂ ਲਾਏ ਆ, ਅਤੇ ਬਾਕੀ ਗੰਨਾ ਹੈਗਾ, ਅਤੇ ਹੁਣ ਮੈਂ ਮੱਕੀ ਲਾਉਣ ਲੱਗਿਆ, ਅਲੱਗ ਅਲੱਗ ਤਰ੍ਹਾਂ ਦੀਆਂ ਫਸਲਾਂ ਲਾਈਆਂ।
ਹਾਂਜੀ ਹਾਂ ਹੂੰ ਹੂੰ ਬਿਲਕੁਲ ਬਾਈ, ਕੁਦਰਤ ਦੀ ਜਮਾਂ ਜਿਵੇਂ ਆਪਾਂ ਕਹਦੇ ਗੋਦ ਆ ਹਨਾ। ਤੇ ਮੰਨ ਲਓ ਚਲੋ ਬਾਹਲਾ ਤਾਂ ਇੱਦਾਂ ਦੀ ਗੱਲ ਕਰਨੀ ਚਾਹੀਦੀ, ਬਾਈ ਕੋਲੇ ਸੈਂਕੜੇ ਦੇ ਹਿਸਾਬ ਨਾਲ ਆਪਾਂ ਇੱਥੇ ਫਾਰਮ ਹਾਊਸ ਤੇ ਜ਼ਮੀਨ ਕਹਿ ਸਕਦੇ ਹਾਂ। ਬਹੁਤ ਪ੍ਰਮਾਤਮਾ ਨੇ ਸੋਹਣਾ ਉਹਨਾਂ ਦੀ ਸੇਵਾ ਨੂੰ ਭਾਗ, ਉਹ ਜਿਵੇਂ ਆਪਾਂ ਕਹਿੰਦੇ ਸੇਵਾ ਨੂੰ ਲੱਗਦਾ ਮੇਵਾ ਕਰਕੇ, ਕੋਈ ਦੇਖ ਲਓ ਗੱਲ ਸੱਚੀ ਹੈ ਬਾਈ, ਸੱਚੀ ਹੈ ਨਾ ਲੱਗਿਆ।
ਹੂੰ ਉਹਨਾਂ ਨੇ ਲਾਇਆ ਜੀ, ਉਹਨਾਂ ਨੇ ਬਿਲਕੁਲ ਬਿਲਕੁਲ। ਸਾਡੇ ਬਜ਼ੁਰਗ ਬਾਬਾ ਜੋਰਾ ਸਿੰਘ ਜੀ ਮੈਨੂੰ ਸਾਨੂੰ ਕਹਿੰਦੇ ਵੀ ਸੀਗੇ ਵੀ ਪਰਮਾਤਮਾ ਨੇ ਮੈਨੂੰ ਮਿਹਦੇਆਣਾ ਸਾਹਿਬ ਦੀ ਸੇਵਾ ਕਰਨ ਤੋਂ ਪਹਿਲਾਂ ਪਹਿਲਾਂ ਮੇਰਾ ਘਰ ਭਰਿਆ, ਮੈਨੂੰ ਭਰਿਆ।
ਹੂੰ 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 ਹੂੰ
ਬੜੀ ਚੰਗੀ ਬਾਬਾ ਜੀ ਉਹਨਾਂ ਨੇ ਮਿਹਨਤ ਕਰਕੇ ਜਾਇਦਾਦ ਸਾਰੇ ਭਰਾਵਾਂ ਨੇ ਬਣਾਈ, ਚੰਗੀ ਜਾਇਦਾਦ ਪਿੰਡ ਵੀ ਆ, ਇੱਥੇ ਵੀ ਆ, ਕੈਨੇਡਾ 'ਚ ਵੀ ਆ, ਸਾਰੇ ਕੁਛ।
ਹਾਂਜੀ, ਇੱਥੇ ਆ ਗਈ ਗੱਲ ਹੁਣ।
ਹਾਂਜੀ ਹਾਂਜੀ।
ਚਲੋ ਉਹ ਤਾਂ ਗੱਲ ਹਨਾ। ਬਾਈ ਹੁਣੀ ਕੈਨੇਡਾ ਕਈ ਸਾਲ ਰਹੇ। ਬਾਈ ਤੁਸੀਂ ਪੀ ਆਰ ਹੋ ਗਏ ਸੀ ਉੱਥੇ?
ਹਾਂ, ਮੈਂ ਹੁਣ ਪੀ ਆਰ ਹਾਂ ਜੀ ਕੈਨੇਡਾ।
ਪੀ ਆਰ ਹੈ ਕੈਨੇਡਾ ਦੇ। ਕੈਨੇਡਾ ਬਾਈ ਛੱਡ ਕੇ ਫੈਮਿਲੀ ਵਾਲੇ ਉੱਥੇ ਆ, ਬੱਚੇ ਇੱਥੇ ਬੁਲਾ ਰਹੇ ਆ ਵੀ ਇੱਥੇ ਤੁਹਾਨੂੰ ਸਕੂਲ ਲਾਉਣਾ, ਇੱਥੇ ਤੁਹਾਨੂੰ ਖੇਤੀ ਦਾ ਪੁਸ਼ ਪਾਉਣਾ, ਪਰਮਾਤਮਾ ਤਾਂ ਸਾਰਾ ਕੁਛ ਆ ਹਨਾ, ਵੀ ਇੱਕ ਨਹੀਂ ਕਈ ਕਈ ਟਰੈਕਟਰ ਤੇ ਕਿਹੜੀ ਚੀਜ਼ ਆ ਜਿਹੜੀ ਹੈ ਨਹੀਂ ਹਨਾ, ਤੇ ਕਿੰਨੇ ਕਿੰਨੇ ਸੈਂਕੜੇ ਹਿਸਾਬ ਨਾਲ ਲੇਬਰ ਕੰਮ ਕਰਦੀ ਆ।
ਹੂੰ
ਤੇ ਬਾਈ ਕੈਨੇਡਾ ਜਾਣਾ ਕਿਵੇਂ ਹੋਇਆ ਤੇ ਮੁੜਨਾ ਕਿਵੇਂ ਹੋਇਆ, ਬਸ ਗੱਲ ਇਹੀ ਐਂਡ ਤੇ ਕਰਨੀ ਆਪਾਂ।
ਹਾਂਜੀ। ਮੈਂ ਤਾਂ ਅੱਛਾ ਜੀ, ਜਾਣਾ ਮੇਰਾ ਇਉਂ ਹੋਇਆ ਤਾਂ ਮੇਰੇ ਬਜ਼ੁਰਗ, ਮੇਰੇ ਦਾਦਾ ਜੀ ਵੀ ਮੈਨੂੰ ਕਹਿਣ ਲੱਗ ਗਏ ਵੀ ਅਸੀਂ ਦੋ ਭਰਾ ਹੈਗੇ ਹਾਂ ਅਤੇ ਵੀ ਚਲੋ ਇੱਕ ਜਣਾ ਬਾਹਰ ਚਲਾ ਜਾਊਗਾ ਅਤੇ ਵੀ ਚਲ ਦੂਸਰਾ ਹੈਗਾ, ਮੇਰੇ ਫਾਦਰ ਸਾਹਿਬ ਹੈਗੇ ਆ, ਤਕੜੇ ਸੀਗੇ, ਹੁਣ ਮੇਰੇ ਫਾਦਰ ਸਾਹਿਬ ਵੀ ਕਮਜ਼ੋਰ ਹੋਏ ਵੇ ਆ, ਅਤੇ ਉਹ ਕਹਿੰਦੇ ਵੀ ਤੂੰ ਤੂੰ ਚਲਿਆ ਜਾ।
ਹੂੰ ਹਾਂਜੀ ਹੂੰ ਜੀ।
ਚਲੋ ਮੈਂ ਗਿਆ ਤਾਂ ਐਜ਼ ਆ ਟੂਰਿਸਟ ਸੀਗਾ।
ਅੱਛਾ ਜੀ।
ਪਹਿਲਾਂ ਮੈਂ ਜਨ ਪਹਿਲਾਂ ਦੋ ਹਜ਼ਾਰ ਅੱਠ 'ਚ ਵੀ ਗਿਆ ਸੀਗਾ, ਦੋ ਤਿੰਨ ਵਾਰੀ ਮੈਂ ਪਹਿਲਾਂ ਵੀ ਚੱਕਰ ਲਾਇਆ ਸੀਗਾ, ਪਰ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਮੈਂ ਰੈਗੂਲਰ ਰਿਹਾ ਉੱਥੇ।
ਅੱਛਾ ਹੂੰ ਠੀਕ ਹੈ। ਕੀ ਕੰਮ ਕਰਦੇ ਬਾਈ ਉੱਥੇ?
ਅਤੇ ਉੱਥੇ ਯਾਰ ਮੈਂ ਬਹੁਤ ਗੇੜੇ ਖਾਧੇ, ਸੱਚੀ ਦੱਸਾਂ ਯਾਰ, ਉੱਥੇ ਹਰ ਤਰ੍ਹਾਂ ਦੀ ਲੇਬਰ ਕੀਤੀ ਹੈ ਮੈਂ।
ਸੱਚੀ ਗੱਲ ਦੱਸਿਓ। ਅੱਛਾ, ਜਿਹਦੇ ਕੋਲੇ ਪਿੰਡ ਲੱਖੇ ਦੇ ਵਿੱਚ ਇੰਨੀ ਜਾਇਦਾਦ ਹੋਵੇ, ਪਰਮਾਤਮਾ ਦੀ ਕਿਰਪਾ ਨਾਲ ਇੱਥੇ ਵੀ ਹੋਵੇ, ਤੇ ਫੇਰ ਵੀ ਉੱਥੇ ਕੈਨੇਡਾ ਦੇ ਵਿੱਚ ਲੇਬਰ ਕਰ ਰਿਹਾ, ਕਿ ਉੱਥੇ ਸਭ ਨੂੰ ਗਧਾ ਘੋੜਾ ਇੱਕੋ ਹੀ ਆ?
ਹਾਂ ਹਾਂ ਹਾਂ, ਇੱਕੋ ਹੀ ਆ, ਇੱਕੋ ਹੀ ਆ ਉੱਥੇ ਸਾਰੇ ਸਾਰੇ ਬੰਦੇ।
ਅੱਛਾ।
ਜਿਹੜਾ ਜਿਹੜਾ ਤੁਸੀਂ ਪਹਿਲੀ ਵਾਰ ਜਿਹਨੇ ਜਾਣਾ ਹੈਗਾ, ਸ਼ੁਰੂਆਤ ਦੇ ਵਿੱਚ ਤਾਂ ਆਹੀ ਕੁਛ ਹੀ ਆ, ਲੇਬਰ ਹੀ ਕਰਨੀ ਪੈਂਦੀ ਆ।
ਹੂੰ
ਉਸ ਤੋਂ ਬਾਅਦ ਮੈਂ ਟਰੱਕਿੰਗ ਕੰਪਨੀ ਖੋਲ੍ਹ ਲਈ, ਟਰੱਕ ਆਪ ਵੀ ਚਲਾਉਂਦਾ ਸੀਗਾ, ਉਹ ਟਰੱਕ ਵੀ ਸੀਗੇ।
ਹੂੰ
ਅਤੇ ਪਰ ਮੈਨੂੰ ਮੈਨੂੰ ਤਾਂ ਵੀਰੇ ਮਾਫ ਨਹੀਂ ਆਈ ਕੈਨੇਡਾ, ਨਹੀਂ ਆਈ।
ਮਾਫ ਨਹੀਂ ਆਈ।
ਮੈਂ ਬਹੁਤ ਜ਼ੋਰ ਲਾਇਆ, ਮੈਂ ਬਹੁਤ ਮਿਹਨਤ ਕੀਤੀ, ਹਾਲਾਂਕਿ ਮੇਰੇ ਸਾਰੇ ਘਰ ਦੇ ਜਾਂ ਹੋਰ, ਮੈਂ ਹੁਣ ਮੈਂ ਚੰਗੇ ਸਕੂਲ 'ਚ ਪੜ੍ਹਿਆ ਜੀ, ਕੰਮ ਮੈਂ ਹੱਥੀਂ ਬਾਹਲਾ ਕੀਤਾ ਨਹੀਂ ਪਹਿਲਾਂ ਤੋਂ ਹੀ, ਲਾਡਲਾ ਰਿਹਾ।
ਹੂੰ ਕਹਿੰਦੇ ਜਦੋਂ ਕਹਿੰਦੇ ਜਦੋਂ ਬਾਈ ਜੋਨੀ ਦੀ ਸਕੂਲਿੰਗ ਸੀ, ਮੰਨ ਲਓ ਜਦੋਂ ਜਵਾਨੀ 'ਚ ਬੰਦਾ ਪੈਰ ਧਰਦਾ, ਕਹਿੰਦੇ ਲੁਧਿਆਣੇ 'ਚ ਪੜ੍ਹੇ ਤੁਸੀਂ, ਕਹਿੰਦੇ ਥੱਲੇ ਕਾਰ ਹੁੰਦੀ ਸੀ ਕਿਹੜੀ ਉਹ ਟਾਈਮ ਤੇ?
ਹਾਂ, ਮੈਂ ਲੁਧਿਆਣੇ ਤੋਂ। ਹਾਂ ਬਿਲਕੁਲ ਬਿਲ ਬਿਲਕੁਲ ਯਾਰ, ਜਿਹੜੇ ਸਤਾਨਵੇਂ ਦੇ ਵਿੱਚ ਸਟੀਮ ਕਾਰ ਆਈ ਸੀਗੀ, ਉਹ ਉਹ ਸੀਗੀ ਮੇਰੇ ਕੋਲ।
ਹਾਂ, ਚੰਗੇ ਚੰਗੇ ਕਲਾਕਾਰਾਂ ਕੋਲ, ਐਕਟਰਾਂ ਕੋਲੇ ਕਾਰ ਰਹੀ ਆ ਉਹ। ਹਾਂ, ਉਹ ਟਾਈਮ ਤੇ।
ਹਾਂ ਹਾਂ, ਅਤੇ ਫਿਰ ਦੋ ਹਜ਼ਾਰ ਇੱਕ 'ਚ ਮੇਰੇ ਕੋਲ ਗੱਡੀ ਰਹੀ ਅਤੇ ਦੋ ਹਜ਼ਾਰ ਚਾਰ 'ਚ ਮੈਂ ਫੇਰ ਨਵੀਂ ਕਾਰ ਲਈ।
ਹੂੰ
ਮਤਲਬ ਕਾਰਾਂ ਤਾਂ ਹੁਣ ਵੀ ਮਹਾਰਾਜ ਦੀ ਮਿਹਰ ਪਹਿਲਾਂ ਵੀ ਬਹੁਤ ਉਹ ਸਭ ਚੰਗੀਆਂ ਲਗਜ਼ਰੀ ਕਾਰਾਂ।
ਹੂੰ
ਅਤੇ ਅੱਛਾ, ਉਸ ਤੋਂ ਬਾਅਦ ਕੀ ਹੋਇਆ ਜੀ, ਉੱਥੇ ਜਾ ਕੇ ਮੈਨੂੰ ਸਾਰੇ ਕਹਿਣ ਲੱਗ ਵੀ ਇਹ ਤੋਂ ਤਾਂ ਕੰਮ ਹੋਣਾ ਨਹੀਂ।
ਹੂੰ
ਅਤੇ ਪਹਿਲਾਂ ਮੈਂ ਥੋੜ੍ਹੇ ਥੋੜ੍ਹਾ ਟਾਈਮ ਤਾਂ ਮੈਨੂੰ ਬਹੁਤ ਮਹਿਸੂਸ ਹੋਇਆ ਵੀ ਮੈਂ ਮੇਰੀ ਮੈਨੂੰ ਮੇਰੀ ਜ਼ਮੀਰ ਨਾ ਇਜਾਜ਼ਤ ਦੇਵੇ, ਮੇਰਾ ਮਨ ਨਾ ਕਰੇ ਯਾਰ ਬਈ ਅਸੀਂ ਤਾਂ ਗਲਾਸ ਪਾਣੀ ਦਾ ਚੱਕ ਕੇ ਨਹੀਂ ਪੀਤਾ ਅਤੇ ਹੁਣ ਆਹ ਕਿੱਥੇ ਫਸ ਗਿਆ ਆ ਕੇ।
ਹੂੰ ਹੂੰ
ਪਰ ਮਜਬੂਰੀ ਸੀਗੀ, ਕਰਨਾ ਪਿਆ।
ਹੂੰ ਹੂੰ
ਅਤੇ ਫਿਰ ਉਸ ਤੋਂ ਬਾਅਦ ਮੈਂ ਟਰੱਕ ਟਰੁੱਕ ਚਲਾਉਣ ਲੱਗ ਗਿਆ ਅਤੇ ਪਰ ਫਿਰ ਵੀ ਮਤਲਬ ਮੈਨੂੰ ਫਿੱਟ ਨਹੀਂ ਬੈਠਾ ਹੈਗਾ।
ਫਿੱਟ ਨਹੀਂ ਬੈਠਾ, ਵਾਪਸ ਆ ਗਏ।
ਹੂੰ ਮੈਂ ਵਾਪਸ ਆ ਗਿਆ ਅਤੇ ਮੇਰੇ ਬੱਚੇ ਵੀ
ਇੱਥੇ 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 ਫਿਰ ਕੀ ਕੰਮ ਸੋਚਿਆ ਕੋਈ ਵੱਖਰਾ ਜਾਂ ਇਹ ਖੇਤੀ ਹੋਈ ਕਰੋਗੇ?
ਨਹੀਂ, ਖੇਤੀ ਤਾਂ ਵਧੀਆ ਕੰਮ ਹੈਗਾ।
ਹਾਂ
ਹ ਫਿਲਹਾਲ ਤਾਂ ਮੈਂ ਹੁਣ ਖੇਤੀ ਕਰੂੰਗਾ। ਖੇਤੀ ਵੀ ਮਤਲਬ ਇਹ ਆ ਵੀ ਜਿਹੜੀ ਪੁਰਾਣੀ ਆਪਾਂ ਖੇਤੀ ਆ, ਉਹਨੂੰ ਥੋੜ੍ਹੀ ਜਿਹੀ ਬਦਲਾ ਕੇ ਕਰਾਂਗੇ।
ਹੂੰ
ਚਾਹੇ ਕਣਕ ਹੀ ਲਾਉਣੀ ਆ, ਕਣਕ ਵੀ ਨਵਾਂ ਬੀਜ ਕੋਈ ਨਵੇਂ ਤਰੀਕੇ ਨਾਲ ਲਾਵਾਂਗੇ। ਹੁਣ ਗੰਨਾ ਲਾ ਰਹੇ ਹਾਂ, ਉਹ ਵੀ ਕੋਈ ਨਵੇਂ ਤਰੀਕੇ ਨਾਲ। ਬਾਕੀ ਬਾਗਬਾਨੀ ਵੱਲ ਹੁਣ ਮੇਰਾ ਧਿਆਨ।
ਕੱਲ ਆਪਾਂ ਗੱਲ ਕਰੀ ਜਾਂਦੇ ਸੀ ਜਦੋਂ ਤੁਸੀਂ ਕਿਹਾ ਵੀ ਉਹਨੂੰ ਇੱਥੇ ਬਾਈ, ਮੈਂ ਇੱਥੇ ਦੱਸ ਦਿਆਂ ਬਾਈ ਕੋਲੇ ਹਨਾ ਇੱਥੇ ਬਹਾਦਰ ਬੁੱਧ ਰੱਖੇ ਹੋਇਆ, ਸਾਰਾ ਸਿਸਟਮ ਓਕੇ ਆ, ਤੇ ਬਾਈ ਬਹਾਦਰ ਨੂੰ ਕਹਿੰਦਾ ਰੋਟੀ ਬਣਾਓ, ਤੇ ਬਾਈ ਦੇ ਉਹੀ ਗੱਲਾਂ ਗੱਲਾਂ 'ਚ ਸਮਾਂ ਯਾਦ ਆ ਗਿਆ ਵੀ ਅੱਠ ਦਿਨਾਂ ਦੀਆਂ ਰੋਟੀਆਂ ਮੈਂ ਨਾਲ ਹੀ ਲੈ ਜਾਂਦਾ ਟਰੱਕ 'ਚ।
ਹਾਂ ਹਾਂ ਹਾਂ
ਸੱਚੀ ਗੱਲ ਆ, ਮੈਂ ਹੈਰਾਨ ਹੋਈ ਜਾਵਾਂ ਯਾਰ ਵੀ ਐਡਾ ਤਕੜਾ ਬੰਦਾ ਇਹ ਵੀ ਅੱਠ ਅੱਠ ਦਿਨਾਂ ਦੀਆਂ ਰੋਟੀਆਂ ਨਾਲ ਚੱਕੀ ਫਿਰਦਾ ਸੀ, ਤੇ ਜਿਹੜੇ ਕੋਈ ਤੇਰੇ ਮੇਰੇ ਵਰਗੇ ਗਏ ਉਹ ਵੀ ਇਹੀ ਗੱਲ ਕਹਿ ਜਾਂਦੇ ਆ ਵੀ ਸੱਚੀ।
ਹਾਂ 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 ਸੱਚੀ ਗੱਲ ਆ।
ਅੱਛਾ, ਇਹਦਾ ਮਤਲਬ ਸਾਰੇ ਇੱਕੋ ਹੀ ਆ।
ਟਰੱਕ ਦੇ ਵਿੱਚ ਵੀਰੇ ਫਰਿੱਜ ਹੁੰਦੀ ਆ, ਉਹਦੇ 'ਚ ਦਾਲ ਸਬਜ਼ੀਆਂ ਲਾ ਦੇਣੀਆਂ।
ਹੂੰ
ਕੁਛ ਤਾਂ ਇਹ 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 ਰੱਖ ਦੇਣਾ ਵੀ ਕੋਈ ਸੁੱਕੀ ਸਬਜ਼ੀ ਜਾਂ ਜਿਹਦੇ 'ਚ ਟਮਾਟਰ ਨਹੀਂ ਪਾਉਣਾ ਜਾਂ ਵੀ ਖੱਟੀ ਨਾ ਹੋ ਜੇ, ਉਹ ਅਲੱਗ ਰੱਖ ਦੇਣੀਆਂ।
ਹੂੰ
ਦੂਜੀਆਂ ਜਿਵੇਂ ਦੋ ਤਿੰਨ ਦਿਨ, ਚਾਰ ਕੁ ਦਿਨ ਤਾਂ ਬੰਦਾ ਉੱਥੇ ਖਾਂਦਾ ਹੀ ਖਾਂਦਾ ਨਾ ਰੋਟੀ ਬੇਹੀ ਟਰੱਕ ਵਾਲਾ ਤਾਂ, ਹਾਂ, ਨਾਲ ਜਿਹੜਾ ਲੈ ਕੇ ਜਾਂਦਾ,
ਹੂੰ ਚਾਰ ਪੰਜ ਦਿਨ ਨਾਲ ਹੀ ਲੈ ਜਾਂਦਾ, ਚਾਹੇ ਉਹ ਟਰੱਕਿੰਗ ਕੰਪਨੀ ਦਾ ਮਾਲਕ ਹੈ ਚਾਹੇ ਡਰਾਈਵਰ ਹੈ।
ਚਾਹੇ ਕੋਈ ਵੀ ਆ, ਸਾਰਾ ਸਾਰੀ ਸਾਰੀ ਗੱਲ।
ਅੱਛਾ ਅੱਛਾ, ਹੁਣ ਬਾਈ ਫਿਰ ਬੱਚੇ ਤਿਆਰ ਆ ਆਉਣ ਨੂੰ ਇੱਥੇ?
ਹਾਂ, ਬੱਚੇ ਯਾਰ ਮੈਂ ਮੇਰੇ ਫਿਲਹਾਲ ਮੇਰੇ ਪੂਰੇ ਖੁਸ਼ ਆ।
ਹੂੰ
ਹਾਲੇ ਤਾਂ ਹੁਣ ਤਾਂ ਉਹ ਕਹਿੰਦੇ ਆ ਵੀ ਵੀ ਡੈਡਾ ਅਸੀਂ ਜਦੋਂ ਤੂੰ ਕਹੇਂਗਾ ਸਾਨੂੰ ਅਸੀਂ ਆ ਜਾਂਦੇ ਹਾਂ।
ਹਾਂ
ਉਹਨਾਂ ਨੇ ਮਾਰਚ ਦੇ ਵਿੱਚ ਆਹ ਨਵੀਂ ਐਡਮਿਸ਼ਨ ਹੋਣੀ ਆ ਸਕੂਲਾਂ ਦੀ, ਅਤੇ ਉਹ ਉਹਨਾਂ ਨੇ ਆ ਕੇ ਮੈਂ ਇੱਥੇ ਪਲੀਏ ਹੀ ਪੜ੍ਹਾਉਣੇ ਆ, ਆਪਦੇ ਕੋਲੇ ਰੱਖ ਕੇ।
ਜੀ। ਹੂੰ ਪਲੀਆ ਸ਼ਹਿਰ ਤੁਹਾਨੂੰ ਇੱਥੇ ਨੇੜੇ ਪੈਂਦਾ ਨਾ?
ਸਾਨੂੰ ਪਲੀਆ ਨੇੜੇ ਪੈਂਦਾ ਹੈਗਾ।
ਠੀਕ ਹੈ
ਅਤੇ ਨਹੀਂ ਤਾਂ ਫਿਰ ਗੱਲ ਸਾਡੇ ਹੁਣ ਬਜ਼ੁਰਗਾਂ ਨੇ ਇੱਥੇ ਆ ਕੇ ਮਿਹਨਤ ਕੀਤੀ, ਜਾਇਦਾਦ ਲਈ ਕਿੰਨਾ ਆਬਾਦ ਕੀਤਾ ਇਹੋ ਜਿਹਾ, ਫਿਰ ਇਹਨਾਂ ਨੂੰ ਕਰਨਾ ਕੀ ਨਹੀਂ ਵੀ ਨਾ ਮੂਹਰਲੀ ਜਨਰੇਸ਼ਨ ਤਾਂ ਵੀ ਜੇ ਹੁਣ ਖੇਤੀ ਵੱਲ ਨਹੀਂ ਕਰੂਗੀ ਤਾਂ ਹਾਂ ਕਰੂਗੀ ਫਿਰ।
ਬਾਈ ਉੱਥੇ। ਹਾਂਜੀ ਬਿਲਕੁਲ। ਹਾਂ, ਦੂਜੀ ਨੇ ਨਹੀਂ ਕਰੇ, ਤੀਜੀ ਨੇ ਵੀ ਨਹੀਂ, ਚੌਥੀ ਵੀ ਨਹੀਂ, ਜੇ ਉਹ ਕਰਦੀ ਤਾਂ ਫਿਰ ਕੀ ਕਰਾਉਣਾ। ਸਹੀ ਗੱਲ ਆ ਬਈ।
ਹਾਂਜੀ,
ਉੱਥੇ ਸਾਰੇ ਹੀ ਇਹ ਗੱਲ ਤੁਸੀਂ ਮੰਨ ਲਓ ਉੱਥੇ ਆਪਦੇ ਕੰਮ ਧੰਦੇ ਤੇ ਮਿਲਦੇ ਜੁਲਦੇ ਹੋਵੋਗੇ, ਬੰਦੇ ਵਾਪਸ ਆਉਣ ਨੂੰ ਸਾਰੇ ਹੀ ਕਹਿੰਦੇ ਆ ਜਾਂ ਘੱਟ ਕਹਿੰਦੇ ਆ ਜਾਂ ਤਿਆਰ ਆਉਣ ਨੂੰ ਮਜਬੂਰੀਆਂ?
ਜਿਵੇਂ ਆਪਾਂ ਵਿੱਚ ਵਿੱਚ ਜਿਵੇਂ ਮਜਬੂਰੀਆਂ ਹੈਗੀਆਂ ਹੁਣ ਦੇਖੋ ਜੀ, ਕਈਆਂ ਦਾ ਕਈ ਹੁਣ ਇਹ ਸੋਚਦੇ ਆ ਯਾਰ ਪੈਸੇ ਪੂਰੇ ਹੋ ਜਾਣ, ਕਈ ਕਈ ਅੱਛਾ ਹੁਣ ਤਾਂ ਇਹ ਵੀ ਗੱਲ ਹੈਗੀ ਆ ਜੀ, ਅੱਗੇ ਤਾਂ ਜ਼ਿਆਦਾ ਮਜਬੂਰੀ ਨਾਲ ਕਮਜ਼ੋਰ ਲੋਕ ਜਾਂਦੇ ਸੀ, ਹੁਣ ਤਾਂ ਜਿਨ੍ਹਾਂ ਕੋਲ ਇੱਥੇ ਚੰਗੀ ਜਾਇਦਾਦ ਤਾਂ ਉਹ ਵੀ ਚਲੇ ਬਾਹਰ ਬਾਹਰ ਜਾਣ ਲੱਗ ਗਏ ਆ ਜੀ।
ਹੂੰ ਹਾਂਜੀ, ਉਹ ਵੀ ਜਾਣ ਲੱਗ ਗਏ। ਮੈਂ ਹਾਂ, ਤੁਸੀਂ ਵੀ ਉਹਨਾਂ ਦੇ ਵਿੱਚ ਹੀ ਆਉਣੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਜਿਨ੍ਹਾਂ ਜਿਹੜਾ ਇੱਥੇ ਜਿਨ੍ਹਾਂ ਦਾ ਚੰਗਾ ਕਾਰੋਬਾਰ ਚੱਲਦਾ ਉਹ ਵੀ ਕੈਨੇਡਾ ਨੂੰ ਜਾਈ ਜਾਂਦਾ ਹੈਗਾ, ਪਰ ਨਹੀਂ ਜਾਣਾ ਚਾਹੀਦਾ ਹੈਗਾ।
ਹਾਂ, ਮੈਂ ਤਾਂ ਹੈਰਾਨ ਰਹਿ ਗਿਆ, ਬਾਈ ਨੇ ਦੱਸਿਆ, ਪਟਵਾਰੀ ਨੇ, ਕਹਿੰਦਾ ਪਹਿਲਾਂ ਤਾਂ ਇਹ ਬਿਮਾਰੀ ਪੰਜਾਬ 'ਚ ਤਾਂ ਸੀਗੀ ਸੀਗੀ, ਕਹਿੰਦਾ ਹੁਣ ਜਿਹੜੇ ਇੱਥੇ ਪੰਜਾਬੀ ਵੱਸਦੇ ਆ ਯੂਪੀ 'ਚ, ਉਹਨਾਂ ਦੇ ਬੱਚੇ ਵੀ ਕਹਿੰਦਾ ਜਾਣ ਲੱਗ ਗਏ।
ਹੂੰ ਆ ਹੁਣ ਇੱਥੇ ਵਾਲੇ ਇੱਥੇ ਵਾਲੇ ਵੀ ਜਾਣ ਲੱਗ ਗਏ ਵਿੱਚ, ਪਰ ਕੋਈ ਮੈਂ ਮੈਨੂੰ ਯਾਰ ਗੱਲ ਇਹ ਆ ਵੀ ਇੱਕ ਪੀੜ੍ਹੀ ਇੱਕ ਪੀੜ੍ਹੀ ਪੂਰੀ ਲੱਗ ਜਾਂਦੀ ਆ ਉੱਥੇ ਇੱਕ ਘਰ ਬਣਾਉਣ ਨੂੰ।
ਹਾਂ ਹਾਂਜੀ।
ਦੇਖ ਲਓ ਪੱਚੀ ਤੀਹ ਸਾਲ ਦਾ ਲੋਨ ਹੁੰਦਾ, ਜੇ ਤੁਸੀਂ ਇੱਥੇ ਪੱਚੀ ਸਾਲ ਦਾ ਬੰਦਾ ਇੱਕ ਜਾਂਦਾ ਤੇ ਪੱਚੀ ਤੀਹ ਸਾਲ ਹੋਰ ਵਾਲਾ ਪੰਜਾਹ ਸੱਠ ਸਾਲ ਦਾ ਹੋ ਗਿਆ, ਉਹ ਦਸਾਂ ਸਾਲਾਂ ਬਾਅਦ ਬੰਦਾ ਊਂ ਕੰਡਮ ਹੋ ਜਾਂਦਾ ਉੱਥੇ।
ਹੂੰ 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 ਹਾਂਜੀ ਹਾਂਜੀ।
ਕੀ ਇੱਕ ਘਰ ਹੀ ਬਣਦਾ ਹੈਗਾ, ਸਾਰੀ ਉਮਰ ਉਹਦੀ ਤੋਂ ਘਰ ਦੀਆਂ ਕਿਸ਼ਤਾਂ ਹੀ ਮੁੜਦੀਆਂ ਹੈਗੀਆਂ, ਤੇ ਕੀ ਬਣਾ।
ਕਹਿ ਗੱਲ ਸਾਰੀ ਦਿੰਦੇ, ਤੁਸੀਂ ਤਾਂ ਹੁਣ ਹੰਢਾ ਕੇ ਆਏ ਹੋ, ਗੱਲ ਇਹ ਬਿਲਕੁਲ ਸਹੀ ਹੈ।
ਸਹੀ ਆ। ਲੱਕੜਾਂ ਦਾ ਤੁਹਾਨੂੰ ਟਰਾਲੀ ਦਿਖਾ ਦਿੰਦਾ ਵੀ ਇੱਕ ਲੱਕੜਾਂ ਦੀ ਟਰਾਲੀ ਹੁੰਦੀ ਆ ਉਹ ਜਿੱਥੇ ਘਰ ਦੀ ਆ, ਜਿਹਦੇ 'ਚ ਸਾਰੀ ਉਮਰ ਉਹ ਕਿਸ਼ਤਾਂ ਦੇਈ ਜਾਂਦਾ ਹੈਗਾ।
ਹੂੰ ਉਹਨਾਂ ਨੇ ਗਵਰਨਮੈਂਟ ਨੇ ਸਿਸਟਮ ਹੀ ਇਦਾਂ ਦਾ ਸੈੱਟ ਕਰਿਆ ਹਨਾ ਵੀ ਕੰਮ ਬੰਦੇ ਤੋਂ ਕਿਵੇਂ ਲੈਣਾ।
ਚਲੋ ਕਿਸ਼ਤਾਂ ਵੀ ਦੇ ਲੂ, ਪੈਸੇ ਵੀ ਬਣਾ ਲੂ, ਨਾ ਨਾ ਬਿਲਕੁਲ ਨਾ ਤੁਹਾਨੂੰ ਮਰਨ ਦਿੰਦੇ ਆ ਨਾ ਜਿਉਣ ਦਿੰਦੇ ਆ, ਉਹਦਾ ਸਿਸਟਮ ਹੀ ਇੱਥੇ ਕੈਨੇਡਾ ਦੇ ਇਹੀ ਆ।
ਹੂੰ, ਅੱਧ ਵਿਚਾਲੇ ਰੱਖਦੇ ਆ। ਹਾਂ
ਅੱਛਾ ਚਲੋ ਤੁਸੀਂ ਕਾਮਯਾਬ ਵੀ ਹੋ ਗਏ, ਤੁਸੀਂ ਪੈਸਾ ਵੀ ਬਣਾ ਲਿਆ, ਫਿਰ ਤੁਹਾਡੀ ਜਿਹੜੀ ਮੂਹਰਲੀ ਪੀੜ੍ਹੀ ਆ ਉਹਦੀ ਕੋਈ ਗਾਰੰਟੀ ਨਹੀਂ ਹੈਗੀ।
ਹਾਂਜੀ।
ਬਈ ਆਪਾਂ ਤਾਂ ਯਾਰ ਆਪਣਾ ਤਾਂ ਪੰਜਾਬੀ ਸੱਭਿਆਚਾਰ ਇਹੋ ਜਿਹਾ ਹੈਗਾ, ਅਸੀਂ ਤਾਂ ਕਹਿੰਦੇ ਵੀ ਯਾਰ ਮੇਰੇ ਬੱਚੇ ਇੱਦੋਂ ਵੀ ਚੰਗੇ ਹੋਣ, ਮੇਰੇ ਤੋਂ ਵੀ ਚੰਗੇ ਹੋਣ, ਉਹ ਚੰਗੇ ਸੰਸਕਾਰ ਹੋਣ।
ਹੂੰ ਹਾਂਜੀ
ਅਤੇ ਜਦੋਂ ਫਿਰ ਉਹ ਉੱਥੇ ਚਲੇ ਜਾਂਦੇ ਉਹਨਾਂ ਦਾ ਫਿਰ ਕਲਚਰ ਹੀ ਬਦਲ ਜਾਂਦਾ ਹੈਗਾ ਬੱਚਿਆਂ ਦਾ। ਫਿਰ ਪੈਸਾ ਵੀ ਤੁਸੀਂ ਕੀ ਕਰਨਾ ਹੈਗਾ ਜੇ ਤੁਹਾਡੇ ਨਿਆਣੇ ਹੀ ਤੁਹਾਡੇ ਆਖੇ ਨਹੀਂ ਹੈਗੇ ਤੁਹਾਨੂੰ।
ਹਾਂਜੀ, ਸਹੀ ਗੱਲ। ਚਲੋ ਐਂਡ ਤੇ ਤੁਸੀਂ ਕੀ ਸੁਨੇਹਾ ਦੇ ਦੇਣਾ ਚਾਹੁੰਦੇ ਹੋ ਜਿਹੜੇ ਬਾਈ ਬਾਹਰ ਜਾਂ ਗਏ ਹੋਏ ਆ ਜਾਂ ਜਾਣਾ ਚਾਹੁੰਦੇ ਆ?
ਮੈਂ ਮੈਂ ਤਾਂ ਯਾਰ ਬਾਹਲਾ ਚੰਗਾ ਸਮਝਦਾ ਨਹੀਂ ਹੈਗਾ ਵੀ ਲੋਕਾਂ ਨੂੰ ਬਾਹਰ ਜਾਣਾ ਚਾਹੀਦਾ।
ਹੂੰ ਨਹੀਂ, ਲੋਕ ਹੁਣ ਲੋਕ ਕਮੈਂਟਾਂ 'ਚ ਕਹਿਣਗੇ ਇਹਦੇ ਕੋਲ ਤਾਂ ਚੰਗੀ ਜਾਇਦਾਦ ਆ, ਜਿਹੜੇ ਕੋਈ ਮੇਰੇ ਵਰਗੇ ਦੋ ਚਾਰ ਕਿੱਲਿਆਂ ਵਾਲੇ ਜਾਣਾ ਚਾਹੁੰਦੇ ਉਹਨੂੰ ਇਹ ਜਾਣ ਨਹੀਂ ਦਿੰਦਾ।
ਜੇ ਆਪਾਂ
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੇ ਨਹੀਂ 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 ਗੱਲ ਪਤਾ ਕੀ ਆ ਵੀਰ ਜੀ, ਇਹ ਚਲੋ ਜੇ ਜਾਣਾ ਹੈਗਾ ਆਪਾਂ ਕਿਹੜਾ ਕਿਸੇ ਨੂੰ ਰੋਕ ਸਕਦੇ ਹਾਂ, ਪਰ ਪਰ ਜਿਹੜੀ ਅਸਲੀਅਤ ਗੱਲ ਹੈਗੀ ਆ ਉਹ ਇਹੀ ਆ, ਤੁਹਾਨੂੰ ਜਾ ਕੇ ਉੱਥੇ ਕਿਸੇ ਨੇ ਕੁਰਸੀ ਨਹੀਂ ਦੇਣੀ, ਕਿਸੇ ਰਿਸ਼ਤੇਦਾਰ ਨੇ ਨਹੀਂ ਸਾਂਭਣਾ, ਕਿਸੇ ਦੋਸਤ ਨੇ ਨਹੀਂ ਸਾਂਭਣਾ ਕੈਨੇਡਾ ਅਮਰੀਕਾ 'ਚ।
ਉਹਨਾਂ ਨੂੰ ਕਮਾਈ ਕਰੋ। ਹੂੰ ਅੱਛਾ।
ਹਾਂ ਤੁਹਾਡਾ ਬੇੜਾ ਪੂਰਾ ਥੋੜ੍ਹੇ ਕੁ ਦਿਨ ਜਿਹੜੇ ਕਹਿੰਦੇ ਨਾ ਅਸੀਂ ਤੁਹਾਨੂੰ ਬਹੁਤ ਯਾਦ ਕਰਦੇ ਸੀ, ਅਸੀਂ ਤੇਰਾ ਦੋਸਤ ਆ, ਇਹ ਮੇਰੀ ਭੂਆ ਫੁੱਫੀ, ਉੱਥੇ ਉਹਨਾਂ ਕੋਲੇ ਜਾ ਕੇ ਦੇਖ ਲਓ, ਦੋ ਚਾਰ ਦਿਨ ਤੁਹਾਨੂੰ ਰੱਖਣਗੇ, ਉਦੋਂ ਬਾਅਦ ਕਹਿਣਗੇ ਗੈਟ ਆਊਟ, ਤੁਸੀਂ ਆਪਦਾ ਕਰੋ, ਅਸੀਂ ਵੀ ਕਰਕੇ ਖਾਂਦੇ, ਤੁਸੀਂ ਵੀ ਕਰਕੇ ਖਾਓ।
ਹੂੰ ਕੰਮ ਕਰ। ਅੱਛਾ।
ਅਤੇ ਕੋਈ ਜਿਹੜੇ ਜਿਹੜਾ ਜਾਣਾ ਚਾਹੁੰਦੇ ਹੈਗੇ ਆ ਚਲੇ ਜਾਣ, ਆਪਾਂ ਨੂੰ ਕੀ ਹੈਗਾ, ਪਰ ਪਰ ਹਾਲਾਤ ਉੱਥੇ ਦੇ ਇਹੀ ਆ, ਸੱਚਾਈ ਇਹੀ ਆ।
ਹੂੰ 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 ਹੂੰ
ਅਤੇ
ਚਲੋ ਬਾਈ, ਬਹੁਤ ਖੁਸ਼ੀ ਹੋਈ ਮਿਲ ਕੇ ਤੁਹਾਨੂੰ, ਬਹੁਤ ਵਧੀਆ ਤੁਹਾਡਾ ਸੁਭਾਅ ਹੈਗਾ।
ਠੀਕ ਹੈ ਵੀਰ ਜੀ, ਧੰਨਵਾਦ।
ਬਾਕੀ ਕਨਵੈਂਟ 'ਚ ਪੜ੍ਹਿਆ ਬੰਦਾ ਰਲਦਾ ਨਹੀਂ ਹਨਾ, ਮੈਂ ਇਹ ਗੱਲ ਜਿੱਥੋਂ ਤੱਕ ਨੋਟ ਕਰੇ, ਤਾਂ ਹੀ ਮੈਂ ਸਾਰਿਆਂ ਨੂੰ ਇਹੀ ਕਹਿਣਾ ਹੁੰਦਾ ਵੀ ਬੱਚੇ ਸਭ ਤੋਂ ਵੱਡੀ ਪ੍ਰਾਪਰਟੀ ਹੁੰਦੀ ਹੈ, ਉਹਨਾਂ ਨੂੰ ਆਪਾਂ ਵਧੀਆ ਪੜ੍ਹਾਈਏ, ਕਮਾਉਣ ਜੋਗੇ ਉਹ ਆਪੇ, ਆਪਾਂ ਉਹਨਾਂ ਨੂੰ ਕਮਾਉਣ ਜੋਗੇ ਕਰਨਾ, ਕਮਾਉਣਾ ਉਹਨਾਂ ਨੇ ਆਪੇ ਆ।
ਹਾਂ ਹਾਂਜੀ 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 ਹਾਂ
ਹੋ ਸਕਦਾ ਆਪਣੀ ਦਸ ਸਾਲਾਂ 'ਚ ਬਣਾਈ ਉਹ ਮਹੀਨੇ 'ਚ ਉਡਾ ਦੇਣ, ਤੇ ਹੋ ਸਕਦਾ ਜਿਹੜੀ ਆਪਾਂ ਦਸ ਸਾਲਾਂ 'ਚ ਬਣਾਵਾਂਗੇ ਉਹ ਮਹੀਨੇ 'ਚ ਉਨੀ ਬਣਾ ਲੈਣਾ ਹਨਾ।
ਆਪੇ ਹਾਂ ਬਿਲਕੁਲ ਹਾਂ ਬਿਲਕੁਲ ਬਣਾ ਵੀ ਸਕਦੇ ਆ।
ਹਾਂ, ਐਵੇਂ ਬਾਹਲੇ ਮਾਇਆ ਨੂੰ ਜੱਫੇ ਨਾ ਮਾਰਿਆ ਕਰੋ, ਬੱਚੇ ਸਭ ਤੋਂ ਵੱਡੀ ਪ੍ਰੋ, ਉਹਨਾਂ ਨੂੰ ਸੰਭਾਲ ਕੇ ਰੱਖੋ।
ਹਾਂ
ਪਰਮਾਤਮਾ ਸਾਰਿਆਂ ਦੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ।
ਹਾਂ ਬਹੁਤ ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਹੁਣ ਲੈਣੀ ਆ ਤੁਸੀਂ ਕੱਲੇ ਕੱਲੇ ਦੀ ਫੋਟੋ? ਉਹ ਯਾਰ ਮੇਰੇ ਬਾਲ ਨਹੀਂ ਬਾਹੇ, ਮੈਂ ਤਾਂ ਲਿਆ ਸੀ।